ਚਾ ਮਾਤਾ ਤਾਰਤਾ ਤੇ ਹੁਣ ਮੈਂ ਘਰੇ ਨਹੀਂ ਜਾਂਦਾ।
ਇਹ ਇੱਥੇ ਹੀ ਖੜੇਗਾ ਪੁੱਤ?
ਹਾਂ ਹਾਂ ਮਾਤਾ, ਮੈਨੂੰ ਫੋਨ ਲਾ ਦੀ।
ਠੀਕ ਆ, ਚੰਗਾ। ਹੋਰ ਠੀਕ ਹੈ ਪੁੱਤ?
ਪਰਾਂ ਰਹਿ ਮਾਤਾ ਮੇਰੇ ਤੋਂ। ਨਾ ਤੂੰ ਇੱਥੇ ਕੀ ਕਰਨ ਆ ਗਈ ਹੈਂ? ਦੱਸ ਮੈਨੂੰ ਕੀ ਕੰਮ ਆਈ ਆਂ?
ਮੈਂ ਤਾਂ ਤੈਨੂੰ ਪੁੱਤ ਲੈਣ ਆਈ।
ਕਿਉਂ, ਤੂੰ ਹੀ ਕਢਾਇਆ ਸੀ ਮੈਨੂੰ ਘਰੋਂ, ਹੁਣ ਤੂੰ ਲੈਣ ਕਿਉਂ ਆਈ ਆਂ ਮੈਨੂੰ?
ਦੇਖ ਪੁੱਤ, ਘਰ ਬਸ ਜੂਗਾ, ਤੂੰ ਘਰੇ ਚੱਲ ਵੜ ਮੇਰੇ ਕਹੇ।
ਜੇ ਤੂੰ ਬਸਾਉਣਾ ਹੁੰਦਾ ਨਾ ਘਰ, ਉਦੋਂ ਹੀ ਨਾ ਤੂੰ ਮੁੰਡੇ ਨੂੰ ਉਂਗਲਾਂ ਲਾਉਂਦੀ, ਉਦੋਂ ਹੀ ਨਾ ਲਾਉਂਦੀ ਤੂੰ ਉਂਗਲਾਂ। ਹੁਣ ਤੂੰ ਆਪਦੇ ਜਾਣੇ ਮਿੱਠੇ ਪੋਚੇ ਮਾਰਦੀ ਫਿਰਦੀ ਆਂ।
ਦੇਖ ਜਵਾਕੜੀ ਜੀ ਨਹੀਂ ਲਾਉਂਦੀ, ਰੋਂਦੀ ਆ ਉਹ ਸਾਰਾ ਦਿਨ।
ਮੈਂ ਮੈਨੂੰ ਕੋਈ ਮਤਲਬ ਨਹੀਂ ਜਵਾਕੜੀ ਤੱਕ।
ਤੈਨੂੰ ਉਹਦਾ
ਜਦੋਂ ਜਿਸ ਘਰ 'ਚ ਮੇਰੀ ਇੱਜ਼ਤ ਨਹੀਂ ਨਾ ਹੈਗੀ, ਮੈਨੂੰ ਕਿਸੇ ਤੱਕ ਮਤਲਬ ਨਹੀਂ, ਭਾਵੇਂ ਉਹ ਮੈਂ ਆਪਦੇ ਢਿੱਡੋਂ ਜੰਮੀ ਆ, ਮੈਨੂੰ ਉਹਦੇ ਤੱਕ ਵੀ ਕੋਈ ਮਤਲਬ ਨਹੀਂ ਹੈਗਾ, ਜਦੋਂ ਮੇਰੀ ਕਦਰ ਹੀ ਨਹੀਂ।
ਦੇਖ ਪੁੱਤ, ਮੈਂ ਤੇਰੀ ਮਿਹਨਤ ਕਰਦੀ ਹਾਂ ਹੱਥ,
ਨਾ ਮੇਰੇ ਪੈਰੀ ਹੱਥ ਮਾਤਾ ਲਾਉਣ ਦੀ ਲੋੜ ਨਹੀਂ ਹੈਗੀ।
ਤੂੰ ਨਾ ਮੇਰੇ ਕਹੇ ਤੇ ਇੱਕ ਵਾਰ ਚੱਲ ਵੜ, ਜਿਵੇਂ ਤੂੰ ਕਹੇਂਗੀ ਉਵੇਂ ਕਰੂੰਗੀ।
ਅੱਛਾ, ਮੈਂ ਚੱਲਣ ਨੂੰ ਤਿਆਰ ਆ, ਪਹਿਲਾਂ ਆਪਦੇ ਮੁੰਡੇ ਨੂੰ ਲੈ ਕੇ ਆਈ, ਉਹ ਨੱਕ ਰਗੜੂ ਮੇਰੇ ਘਰੇ ਆ ਕੇ, ਫੇਰ ਮੈਂ ਜਾਊਂ।
ਹਾਂ।
ਦੂਜੇ ਨੰਬਰ ਤੇ ਮੈਂ ਘਰ ਦਾ ਕੋਈ ਕੰਮ ਨਹੀਂ ਕਰਦੀ ਹੈਗੀ, ਸਾਰਾ ਕੰਮ ਤੂੰ ਕਰੇਂਗੀ, ਮਨਜ਼ੂਰ ਆ?
ਹਾਂ, ਮੈਨੂੰ ਮਨਜ਼ੂਰ।
ਪਰ ਇਹ ਗੱਲ ਲੱਖੇ ਨੂੰ ਪਤਾ ਨਹੀਂ ਲੱਗਣੀ ਚਾਹੀਦੀ ਹੈਗੀ।
ਨਹੀਂ ਪੁੱਤ, ਮੈਂ ਕਿਸੇ ਨੂੰ ਮੈਂ ਤਾਂ ਦੱਸਦੀ ਨਹੀਂ ਹੈਗੀ ਕਿਸੇ ਨੂੰ ਵੀ।
ਤੂੰ ਤਾਂ ਇਹ ਗੱਲ ਕਹਿ ਕੇ ਮੁੱਕਰ ਜਾਨੀ ਆ। ਜੇ ਤਾਂ ਮੇਰੀਆਂ ਗੱਲਾਂ ਤੈਨੂੰ ਮਨਜ਼ੂਰ ਨੇ ਫੇਰ ਮੈਂ ਚੱਲੂ। ਪਹਿਲੀ ਗੱਲ ਤਾਂ ਤੈਨੂੰ ਆਪਦੇ ਮੁੰਡੇ ਨੂੰ ਲੈ ਕੇ ਆਏਂਗੀ, ਫੇਰ ਜਾਊਂਗੀ।
ਠੀਕ ਆ, ਲਿਆਉਂਗੀ ਪੁੱਤ ਮੈਂ।
ਫਿਰ ਜਾ ਹੁਣ, ਜਦੋਂ ਮੁੰਡੇ ਨੂੰ ਲੈ ਕੇ ਆਈ ਉਦੋਂ ਹੀ ਆਈ, ਠੀਕ ਆ ਨਾ? ਹੂੰ।
ਲੈ ਪੁੱਤ ਚੰਗਾ, ਠੀਕ ਆ, ਅਸੀਂ ਆਵਾਂਗੇ। ਆ ਤੈਨੂੰ ਮੈਂ ਨਾ ਸੂਟ ਲਿਆ ਕੇ ਦਿੱਤਾ, ਤੂੰ ਸੰਭਾਲ।
ਉਹ ਮਾਤਾ, ਮੈਨੂੰ ਸੂਟਾਂ ਦੀ ਲੋੜ ਨਹੀਂ ਹੈਗੀ, ਮੈਂ ਸੂਟਾਂ ਦੀ ਭੁੱਖੀ ਨਹੀਂ ਹੈਗੀ ਜਿਵੇਂ ਤੂੰ ਸਮਝ ਰੱਖਿਆ ਮੈਨੂੰ।
ਤੂੰ ਕੋਈ ਨਾ ਮੇਰੇ ਕਹੇ ਤੋਂ ਨਾ ਮਿਹਨਤ ਨਾਲ ਹੀ ਤੂੰ ਘਰ ਬਸ ਜੂਗਾ, ਘਰ ਚੱਲ ਵੜ।
ਮੈਂ ਤਾਂ ਤਾਂ ਕਰੀ ਜੇ ਤੇਰਾ ਮੁੰਡਾ ਮੇਰੀ ਦੇਹਲੀ ਦੇ ਉੱਤੇ ਆ ਕੇ ਮੇਰੀ ਮਾਂ ਦੇ ਸਾਹਮਣੇ ਨੱਕ ਰਗੜੂ। ਜਿਵੇਂ ਤੁਸੀਂ ਮੈਨੂੰ ਧੱਕੇ ਮਾਰ ਕੇ ਕੱਢਿਆ ਸੀ ਨਾ, ਉਹਨਾਂ ਜਲੀਲ ਮੈਂ ਤੁਹਾਨੂੰ ਕਰੂੰ, ਫੇਰ ਮੇਰੀ ਆਤਮਾ ਨੂੰ ਸ਼ਾਂਤੀ ਮਿਲੂ। ਨਹੀਂ ਨਹੀਂ ਮੈਂ ਤੁਹਾਡੇ ਘਰੇ ਆਉਂਦੀ। ਜਿੰਨਾ ਟਾਈਮ ਮੇਰੀ ਅੰਦਰੋਂ ਰੂਹ ਨਹੀਂ ਨਾ ਖੁਸ਼ ਹੁੰਦੀ, ਉਹਨਾਂ ਟਾਈਮ ਨਹੀਂ ਮੈਂ ਆਉਂਦੀ। ਰੂਹ ਮੇਰੀ ਤਾਂ ਖੁਸ਼ ਹੋਊ ਜੇ ਤੇਰਾ ਮੁੰਡਾ ਤੇ ਤੂੰ ਮੇਰੀ ਦੇਹਲੀ ਤੇ ਆ ਕੇ ਨੱਕ ਰਗੜੋਗੇ।
ਤੇਰੀ ਮੰਮੀ ਕਿੱਥੇ ਆ? ਉਹਦੇ ਨਾਲ ਗੱਲ ਕਰ ਲੈਣੀ ਪੁੱਤ।
ਮੇਰੀ ਮਾਂ ਗਈ ਹੋਈ ਹੈ ਕਿਸੇ ਪਾਸੇ, ਕੋਈ ਨਾ ਆ ਜੂਗੀ ਉਹ ਵੀ।
ਫਿਰ ਮੈਂ ਬਹਿ ਜਾਂਦੀ ਹਾਂ ਪੁੱਤ ਦਸ ਵੀਹ ਮਿੰਟ।
ਨਾ ਤੈਨੂੰ ਬੈਠਣ ਦੀ ਲੋੜ ਨਹੀਂ ਹੈਗੀ, ਜਮਾਂ ਲੋੜ ਨਹੀਂ ਹੈਗੀ, ਤੂੰ ਜਾ ਆਪਦੇ ਘਰੇ। ਜਦੋਂ ਤੇਰਾ ਮੁੰਡਾ ਕਿਉਂ ਨਹੀਂ ਆਇਆ, ਪਹਿਲਾਂ ਮੈਨੂੰ ਇਹ ਦੱਸ ਕਿਉਂ ਨਹੀਂ ਆਇਆ? ਜੇ ਐਨੀ ਅਣਖ ਸੀ ਫਿਰ ਉਹਨੂੰ ਨਾਲ ਲੈ ਕੇ ਆਉਂਦੀ। ਕੱਲੀ ਆਉਣੀ ਆ ਸਿਹਾਰੀਆਂ ਖੇਡਦੀਆਂ ਵੀ ਹਾਂ ਬੁਚਕਦੇ ਨੇ ਜਾਊਂਗੀ, ਮੰਨ ਜੂਗੀ ਤੇ ਆ ਜੂਗੀ, ਬੇਇੱਜ਼ਤੀ ਉਹਦੀ ਹੋਊਗੀ, ਸਾਡੀ ਆਪਣੀ ਇੱਜ਼ਤ ਬਣ ਜੂਗੀ।
ਚੱਲ ਠੀਕ ਆ ਪੁੱਤ, ਮੈਂ ਨਾਲ ਲੈ ਕੇ ਆਊਂ।
ਹਾਂ, ਜਦੋਂ ਉਹ ਆਊਗਾ ਨਾ ਫੇਰ ਹੀ ਜਾਊਂਗੀ ਮੈਂ, ਐਵੇਂ ਨਹੀਂ ਕੱਚੇ ਪੈਰੀ ਤੁਰਦੀ ਹੈਗੀ। ਹੁਣ ਤਾਂ ਪੰਚਾਇਤਾਂ 'ਚ ਗੱਲਾਂ ਹੋਣਗੀਆਂ, ਜਿਵੇਂ ਤੁਸੀਂ ਮੇਰੀ ਬਦਨਾਮੀ ਕੀਤੀ ਹੈ ਨਾ, ਸਾਰੇ ਪਿੰਡ ਦੇ ਵਿੱਚ ਮੈਨੂੰ ਬੁਰੀ ਬਣਾਤਾ, ਜਿੰਨਾ ਟਾਈਮ ਤੁਹਾਨੂੰ ਨਾ ਮੈਂ ਬੁਰਾ ਬਣਾਇਆ ਨਾ, ਉਹਨਾਂ ਟਾਈਮ ਨਹੀਂ ਮੈਂ ਆਉਂਦੀ ਹੈਗੀ।
ਚੱਲ ਕੋਈ ਨਾ ਪੁੱਤ, ਘਰ ਖਰਾਬ ਹੋ ਜੂ, ਆਪਦੇ ਹੀ ਘਰ ਖਰਾਬ ਹੁੰਦਾ, ਤੂੰ ਵੀ ਸਿਆਣੀ ਆ।
ਕੋਈ ਨਾ, ਘਰ ਤਾਂ ਊਂ ਵੀ ਖਰਾਬ ਹੋਊਗਾ ਹੀ, ਜਿਹੜੇ ਹਿਸਾਬ ਨਾਲ ਤੂੰ ਕਰੇਂਗੀ ਘਰ ਉਹ ਤਾਂ ਮੈਨੂੰ ਪਤਾ ਹੀ ਆ। ਜਿਹੜੇ ਹਿਸਾਬ ਨਾਲ ਤੂੰ ਉਹਨੂੰ ਉਂਗਲਾਂ ਲਾਉਣੀ ਆ ਨਾ, ਉਸ ਢੰਗ ਨਾਲ ਫਿਰ ਵੀ ਨਹੀਂ ਘਰ ਵੱਸਦਾ, ਚਾਹੇ ਮੈਂ ਲੱਖ ਜ਼ੋਰ ਲਾ ਲਾਂ ਘਰ ਵਸਾਉਣ ਦਾ। ਹੁਣ ਤੂੰ ਜਾ ਆਪਦੇ ਘਰ ਨੂੰ ਤੇ ਜਿੱਦਣੇ ਤੇਰਾ ਮੁੰਡਾ ਆਇਆ ਉਦਣੇ ਆਈ। ਨਾ ਮੈਨੂੰ ਕੋਈ ਜਵਾਕੜੀ ਤੱਕ ਆ, ਨਾ ਮੈਨੂੰ ਕਿਸੇ ਹੋਰ ਤੱਕ ਆ, ਨਾ ਮੈਨੂੰ ਘਰ-ਬਾਰ ਦਾ ਲਾਲਚ ਆ।
ਕੋਈ ਨਾ, ਠੀਕ ਆ, ਅਸੀਂ ਆਵਾਂਗੇ ਪੁੱਤ।
ਬਸ ਮੇਰੇ ਮੋਢੇ ਪਲੋਸਣ ਦੀ ਲੋੜ ਨਹੀਂ ਹੈਗੀ, ਤੂੰ ਜਾ ਆਪਦੇ ਘਰੇ। ਆ ਲੈ ਜਾ ਝੋਲਾ ਜਾ। ਹਾਂ, ਆ ਜਾਂਦੀਆਂ ਨੇ ਮੂੰਹ ਚੱਕ ਕੇ, ਉਹੀ ਵਿਹਲੇ ਸਮਝ ਰੱਖਿਆਗਾ।
ਹੋਰ ਕਿਵੇਂ ਲਖਵੀਰ?
ਕਿਵੇਂ ਜਸਵੰਤ, ਆ ਜਾ ਬਹਿ ਜਾ।
ਵਧੀਆ ਵਧੀਆ ਬਈ, ਤੂੰ ਦੱਸ।
ਹੋਰ ਫਿਰ ਕਿਵੇਂ ਕਿਵੇਂ ਚੱਲਦਾ ਕੰਮ ਕਾਰ ਤੇਰਾ?
ਕੰਮ ਕਰ ਬਸ ਵਧੀਆ ਚੱਲੀ ਜਾਂਦਾ, ਤੂੰ ਸੁਣਾ।
ਚੱਲ ਵਧੀਆ। ਆ ਬੜਾ ਪਾਇਆ ਸੋਨਾ ਸੂਣਾ ਹੱਥ 'ਚ।
ਓਏ ਇਹ ਤਾਂ ਯਾਰ ਸਿਉਣਾ ਕਾਹਦਾ, ਬਸ ਊਈਂ ਪਾ ਲਿਆ ਸੀ।
ਅੱਛਾ, ਹੂੰ, ਸਿਉਣੇ ਦਾ ਕਿ ਊਂ ਆ ਭੈਣੀ ਝਲਕ ਝੋਲ ਜੀ ਫਿਰਾਈ ਹੋਈ ਆ।
ਬਚੋਲ ਜੀ ਵਾਲਾ ਕੰਮ ਹੀ ਮੰਨ।
ਲੈ ਪੁੱਤ, ਲੈ ਫੜ ਚਾਹ।
ਲੈ ਆ ਗਈ ਮਾਤਾ ਚਾਹ ਲੈ ਕੇ। ਜਸਵੰਤ, ਚਾਹ ਪੀਵੇਂਗਾ?
ਹਾਂ, ਸਤਿ ਸ਼੍ਰੀ ਅਕਾਲ ਮਾਤਾ।
ਤੈਨੂੰ ਵੀ ਲਿਆ। ਸਤਿ ਸ੍ਰੀ ਅਕਾਲ ਪੁੱਤ, ਲਿਆਵਾਂ ਤੈਨੂੰ ਵੀ?
ਹੋਰ? ਨਾ ਨਾ ਮਾਤਾ, ਮੈਂ ਰੋਟੀ ਖਾ ਕੇ ਆਇਆ ਸੀ।
ਲਿਆ ਦਿੰਨੀ ਆ ਘੁੱਟ, ਬਣੀ ਪਈ ਆ।
ਪੀ ਲੈ।
ਨਾ ਨਾ ਮਾਤਾ, ਬਸ, ਨਾ ਮੈਂ ਰੋਟੀ ਖਾ ਕੇ ਆਇਆ ਸੀ ਲੱਸੀ ਨਾਲ ਯਾਰ।
ਹੋਰ ਦੱਸ ਕਿਵੇਂ ਆਉਣੇ ਹੋਏ?
ਬਸ ਉਹੀ ਆ ਗਏ, ਮੈਂ ਕਿਹਾ ਚੱਲ ਮਿਲ ਆਈਏ।
ਹੂੰ, ਲਈ ਸੀ ਮਾਤਾ ਤੂੰ ਗੋਡੇ ਦੀ ਦਵਾਈ?
ਹਾਂ, ਲੈ ਆਈ।
ਹੋਰ ਮਾਤਾ, ਸਿਹਤ ਕਿਵੇਂ ਆ?
ਮੈਂ ਠੀਕ ਆ ਪੁੱਤ, ਆ ਤੁਰੀ ਫਿਰਦੀ ਆ, ਕਦੇ ਭਾਂਡੇ ਚੱਕ ਲਏ, ਕਦੇ ਉਧਰੋਂ ਕਰ ਲਿਆ, ਕਦੇ ਲੀੜੇ, ਉਧਰੋਂ ਜਵਾਕੜੀ ਰੋਣ ਲੱਗ ਜਾਂਦੀ ਆ, ਅੱਧੀ ਉਹ ਰਹੀ ਪਈ ਆ ਰੋ ਰੋ ਕੇ ਹਨਾ। ਤੇ ਇਹਨੂੰ ਕਿਹਾ, ਇਹ ਤਾਂ ਕਹਿੰਦਾ ਵੀ ਮੈਂ ਤਾਂ ਆਪਦੀ ਮਰਜ਼ੀ ਕਰੂੰਗਾ। ਮੈਂ ਕਿਹਾ ਵੀ ਤੇਰੇ
ਕਾਹਦੀ ਮਰਜ਼ੀ ਆ ਮਾਂ, ਤੇਰਾ ਜੀ ਨਹੀਂ ਲੱਗਦਾ ਉਹਦੇ ਬਿਨਾਂ ਤਾਂ? ਉਹਦੇ ਤੇ ਜਿੱਦੇ ਦੀ ਗਈ ਆ ਉਹਦੇ ਦੀ ਕੋਈ ਗੱਲ ਆ, ਲਿਆ ਲਿਆ ਲਿਆ, ਕੀ ਕਰਾਉਣਾ ਤੂੰ?
ਉਹ ਜਵਾਕੜੀ ਰੋਂਦੀ ਹੈ, ਬਿਲਕਦੀ ਆ।
ਕੋਈ ਨਾ, ਮੈਂ ਜਵਾਕੜੀ ਨੂੰ ਪਾਲ ਲੂੰ ਆਪੀ, ਜੇ ਤੇਥੋਂ ਵੀ ਨਹੀਂ ਕੁਛ ਹੁੰਦਾ ਨਾ ਮੈਂ ਆਪੀ ਕਰ ਲੂੰਗਾ।
ਉਹ ਲਖਵੀਰ ਬਾਈ, ਮੇਰੀ ਗੱਲ ਸੁਣ ਹਨਾ, ਮਾਂ ਬਿਨਾਂ ਜਵਾਕ ਕਿੱਥੇ ਪਲਦੇ ਆ? ਆਪਦੀ ਖਾਤਰ ਨਹੀਂ ਉਹ ਜਵਾਕੜੀ ਖਾਤਰ।
ਉਹ ਯਾਰ ਇਹ ਜੀ ਡੈਣ ਮਾਂ ਤੋਂ ਕੀ ਲੈਣਾ ਯਾਰ, ਉਹ ਆ ਮਾਂ ਨਹੀਂ ਹੈ ਕਿਸੇ ਦੀ ਨੂੰ ਬਾਈ ਤੇਰੇ ਸਾਹਮਣੇ ਕੁੱਟਦੀ ਸੀ।
ਬਾਈ ਮਾਂ ਤਾਂ ਹੈਗੀ ਆ, ਚੱਲ ਸਮਝਾਵਾਂਗੇ, ਸੁਧਰ ਜੂ ਬੰਦਾ, ਗਲਤੀਆਂ ਇਨਸਾਨ ਗਲਤੀਆਂ ਦਾ ਪੁਤਲਾ।
ਇਹ ਕਾਹਦੀ ਗਲਤੀ ਹੈ ਯਾਰ ਜਸਵੰਤ ਯਾਰ, ਐਵੇਂ ਬੁੜੇ ਬੰਦੇ ਨੂੰ ਨਾਲ ਤਾਂ ਇਹ ਤੋਂ ਵਿਚਾਰਾ ਸਾਰਾ ਦਿਨ ਕੰਮ ਕਰਾਉਂਦੀ ਆ, ਨਾਲੇ ਇਹਨੂੰ ਕੁੱਟੀ ਗਈ, ਤੇਰੇ ਸਾਹਮਣੇ ਤਾਂ ਕੁੱਟਿਆ ਯਾਰ।
ਗਲਤੀਆਂ ਕਰ ਕਰਕੇ ਸਿੱਖਦਾ। ਮੈਂ ਮੰਨਦਾ, ਮੈਂ ਤਾਂ ਮੰਨਦਾ ਉਹਦੀ ਗਲਤੀ ਆ, ਗਲਤੀ ਆ।
ਉਹਦੀ ਇਹ ਕਾਹਦੀਆਂ ਗਲਤੀਆਂ ਨੇ? ਇਹ ਮਾਫ ਕਰਨ ਵਾਲੀਆਂ ਗਲਤੀਆਂ ਨੇ ਕਦੇ?
ਇੱਕ ਮੌਕਾ ਤਾਂ ਦੇਣਾ ਚਾਹੀਦਾ ਹਰੇਕ ਨੂੰ, ਇੱਕ ਮੌਕਾ ਤਾਂ ਰੱਬ ਵੀ ਦਿੰਦਾ।
ਉਹ ਬਾਈ ਮੈਨੂੰ ਉਹਦਾ ਪਤਾ, ਉਹ ਨਹੀਂ ਸੁਧਰਨ ਵਾਲੀ, ਚਾਹੇ ਇੱਕ ਦੇ ਦੇ, ਚਾਹੇ ਉਹਨੂੰ ਹਜ਼ਾਰ ਮੌਕੇ ਦੇ ਦੇ।
ਤੂੰ ਇੱਕ ਮੌਕਾ ਤਾਂ ਦੇ ਕੇ ਦੇਖ। ਮੇ- ਮੇਰੇ ਕਹੇ ਤੂੰ ਐਂ ਦੱਸ, ਜੇ ਮੈਂ ਤੈਨੂੰ ਨਾ ਦੱਸਦਾ ਅੱਜ ਉਹ ਗੱਲ ਵੱਧਦੀ? ਮੈਂ ਤਾਂ ਪਛਤਾਉਣਾ ਇਹ ਗੱਲ ਨੂੰ ਕਿ ਤੁਹਾਡਾ ਘਰ ਟੁੱਟ ਗਿਆ ਮੇਰੇ ਪਿੱਛੇ ਯਾਰ।
ਕਾਹਦੇ ਪੈਸੇ ਕਾਹਨੂੰ ਕਾ ਟੁੱਟਿਆ ਤਾਂ ਵਧੀਆ ਕੀਤਾ ਦੱਸਤਾ ਨਹੀਂ, ਇਹਨੂੰ ਕੁੱਟ ਕੁੱਟ ਮਾਰ ਦਿੰਦੀ ਉਹ। ਜਿੱਦੇ ਦੀ ਹੋ ਗਈ ਹੈ ਤੇਰੇ ਲਈ ਇੱਕੋ ਹੀ ਗੱਲ, ਤੂੰ ਜਾ ਕੇ ਲਿਆ, ਤੇਰਾ ਜੀ ਨਹੀਂ ਲੱਗਦਾ ਉਹਦੇ ਬਿਨਾਂ।
ਐਂ ਘਰ ਵਸਦੇ ਹੁੰਦੇ ਨੇ?
ਨਹੀਂ
ਕੋਈ ਨਾ, ਮੈਂ ਨਹੀਂ ਬਸਾਉਣਾ ਇਹੋ ਜਿਹਾ ਘਰ ਜਿਹੜਾ ਰੋਜ਼ ਹੀ ਕੁੱਤ ਕਲੇਸ਼ ਰਹਿੰਦਾ।
ਲਖਵੀਰ ਬਾਈ, ਮੇਰੀ ਗੱਲ ਸੁਣ, ਆਪਦੀ ਖਾਤਰ ਨਹੀਂ, ਉਹ ਜਵਾਕੜੀ ਖਾਤਰ ਹੀ ਲਿਆ।
ਉਹ ਜਸਵੰਤ ਮੈਂ ਆਪੇ ਪਾਲ ਲੂੰ ਯਾਰ, ਮੈਂ ਮੇਰੀ ਮਾਤਾ ਨੂੰ ਕਹਤਾ ਜਿੱਥੋਂ ਜਿਹੜਾ ਕੰਮ ਨਹੀਂ ਹੁੰਦਾ ਛੱਡ ਦੇ, ਮੈਂ ਆਪੇ ਕਰ ਲੂੰ। ਕੰਮ ਕਰਨੀ ਤਾਂ ਮੈਂ ਘਰੇ ਬਹਿ ਗਿਆ, ਕੋਈ ਨਾ, ਮੈਂ ਹੁਣ ਘਰ ਦੀ ਕੰਮ ਕਰਨਾ।
ਨਹੀਂ, ਫੇਰ ਵੀ ਯਾਰ ਜਵਾਕੜੀ ਦਾ ਮਾਂ ਬਿਨਾਂ ਕਿੱਥੇ ਸਰਦਾ?
ਕੋਈ ਨਾ ਯਾਰ, ਮੈਂ ਕਾ ਪਾਲ ਲੂੰ ਆਪੇ।
ਨਹੀਂ, ਤੂੰ ਆਪਦੀ ਮਾਂ ਬਿਨਾਂ ਸ-
ਜਿਨ੍ਹਾਂ ਦੇ ਮਾਂ ਪਿਓ ਮਰ ਜਾਂ ਮਰ ਜਾਂਦੇ ਨੇ, ਉਹ ਜਵਾਕ ਨਹੀਂ ਪਾਲਦੇ ਹੈਗੇ? ਉਹ ਵੀ ਪਾਲ ਜਾਂਦੇ ਨੇ।
ਨਹੀਂ, ਪਾਲਦੇ ਆ, ਇਹ ਤਾਂ ਮੰਨਦਾ, ਪਰ ਤੂੰ ਵੀ ਸਿਆਣਾ ਹਨਾ, ਮੂਹਰੇ ਘਰ ਪਰਿਵਾਰ ਵੀ ਜੋੜਨਾ।
ਮੈਂ ਸਿਆਣਾ ਇਕੱਲਾ ਬਣ ਕੇ ਕੀ ਕਰੂੰ? ਉਹਨੂੰ ਵੀ ਸਿਆਣਾ ਬਣਨਾ ਚਾਹੀਦਾ।
ਬਈ ਯਾਰ, ਉਹਨੂੰ ਗਲਤੀ ਦਾ ਅਹਿਸਾਸ ਹੋਊ ਆਪਦੀ ਨਾ।
ਕਾਹਦਾ ਅਹਿਸਾਸ ਉਹਨੂੰ ਨਹੀਂ ਹੁੰਦਾ ਅਹਿਸਾਸ।
ਇੱਕ ਮੌਕਾ ਤਾਂ ਦੇਣਾ ਚਾਹੀਦਾ ਤੈਨੂੰ ਵੱਡੇ ਭਾਈ।
ਇਹ ਤਾਂ ਮੌਕੇ ਵਾਲਾ ਕੰਮ ਹੀ ਨਹੀਂ ਕੀਤਾ ਬਈ ਉਹਨੇ। ਆ ਬਜ਼ੁਰਗ ਨੂੰ ਨਾਲ ਤਾਂ ਸਾਰਾ ਦਿਨ ਉਹ ਤੋਂ ਇਹ ਤੋਂ ਕੰਮ ਕਰਾਈ ਜਾਂਦੀ ਆ, ਨਾਲੇ ਇਹਨੂੰ ਕੁੱਟੀ ਜਾਂਦੀ ਆ, ਇਹ ਕਾਹਦਾ ਮੌਕਾ ਦਈਏ ਉਹਨੂੰ?
ਇਹ ਯਾਰ ਮਾਤਾ ਨੇ ਤੈਨੂੰ ਪਹਿਲਾਂ ਹੀ ਦੱਸਣਾ ਸੀ, ਜੇ ਪਹਿਲਾਂ ਹੀ ਦੱਸਿਆ ਹੁੰਦਾ ਇੰਨੀ ਗੱਲ ਨਹੀਂ ਵਧਣੀ ਸੀ।
ਇੰਨੀ ਗੱਲ ਨਾ ਵੱਧਦੀ ਆ। ਬਸ ਇਹ ਵੀ ਇਹਨੂੰ ਯਾਰ ਇਹ ਤੇ ਡਰ ਬਿਠਾਈ ਬੈਠੀ ਸੀ ਇਹਦੇ ਮਨ 'ਚ, ਇਹ ਬੋਲਦੀ ਤਾਂ ਹੁਣ ਡਰਦੀ ਕਰੀ ਜਾਂਦੀ ਆ, ਨਾਲੇ ਉੱਥੇ ਬੈਠੀ ਆ।
ਨਹੀਂ ਚੱਲ ਹੁਣ ਆ ਮਾਤਾ ਨੂੰ ਕਹਿ ਦਾਂ, ਮਾਤਾ ਉਹਨੂੰ ਸਹਿਣਾ ਤਈ, ਕੋਈ ਨਾ ਆਪਾਂ ਲੈ ਆਵਾਂਗੇ ਬਾਈ ਯਾਰ ਜਵਾਕੜੀ ਖਾਤਰ।
ਨਹੀਂ ਜਸਵੰਤ, ਰਾਜੀ ਰਹਿ ਰਾਵਾ ਗੁੱਸੇ ਰਹਿ, ਮੈਂ ਨਹੀਂ ਲੈ ਕੇ ਆਉਂਦਾ।
ਮੇਰੀ ਗੱਲ ਸੁਣ, ਕੱਲ ਨੂੰ ਜਦੋਂ ਕੁੜੀ ਵੱਡੀ ਹੋ ਗਈ ਤੈਨੂੰ ਸੌ ਸਵਾਲ ਖੜਾ ਕਰੂਗੀ।
ਹੂੰ
ਉਹ ਮੁੰਡਾ ਨਹੀਂ ਹੈਗਾ, ਖੇਤ ਜਾਇਆ ਕਰੇਗਾ ਕਿ ਜਵਾਕੜੀ ਰਾਖੀ ਰੱਖੇਗਾ?
ਕੱਲ੍ਹ ਨੂੰ ਤੇਰੇ ਸੱਟ ਫੇਟ ਮਾਰੀ ਮੈਨੂੰ ਬਾਹਰੇ ਲੋਕ ਕਹਿਣਗੇ ਤੇਰੇ ਅੱਖਾਂ ਫੁੱਟੀਆਂ ਸੀਗੀਆਂ।
ਮੈਂ ਤਾਂ ਮੈਂ ਤਾਂ ਚਾਰ ਸਾਲਾਂ ਨੂੰ ਮਾਰੀ ਜਾਣਾ, ਮੈਂ ਕਿੰਨਾ ਕੁ ਚਿਰ ਬੈਠੀ ਰਹੂੰ?
ਹਾਂ ਬੈਠੀ ਰਹੂੰਗੀ।
ਤੂੰ ਸਿਆਣਾ ਬਣ ਵੀਰ, ਇਹ ਮੈਂ ਤੈਨੂੰ ਸਮਝਾਤਾ।
ਉਹ ਉਹਨੂੰ ਨਾ ਸਿਆ ਉਹ ਨਾ ਸਿਆਣੀ ਬਣੇ, ਮੈਂ ਹੀ ਬਣੀ ਜਾਵਾਂ ਸਿਆਣਾ।
ਕੋਈ ਨਾ, ਇੱਕ ਜਾਣਾ ਸਿਆਣਾ ਬਣ ਜੇ ਪੁੱਤ, ਘਰ ਵਸ ਜਾਂਦਾ ਹੁੰਦਾ।
ਮਾਂ ਦੇਖ, ਮੈਂ ਨਹੀਂ ਲੈ ਕੇ ਆਉਂਦਾ ਉਹਨੂੰ, ਬਸ ਮੇਰਾ ਤਾਂ ਇਹੀ ਫੈਸਲਾ, ਮੈਂ ਨਹੀਂ ਲੈ ਕੇ ਆਉਂਦਾ।
ਇੱਕ ਵਾਰ ਸਾਡੇ ਕਹੇ ਤੋਂ ਵਗ ਜਾ।
ਹੁਣ ਤੂੰ ਯਾਰ ਆਪਦੇ ਭਾਈ ਦੀ ਮੋੜੇਗਾ? ਉਹ ਜਵਾਕੜੀ ਖਾਤਰ ਲਿਆ, ਤੇਰੇ ਮੂਹਰੇ ਹੱਥ ਬੰਨ੍ਹਦਾ ਯਾਰ, ਉਹ ਜਵਾਕੜੀ ਦੇ ਨਾ ਮੈਨੂੰ ਦੇਖਦੇ ਤਰਸ ਆਈ ਜਾਂਦਾ, ਐਡੀ ਕੁ ਰਹਿ ਗਈ, ਐਡੀ ਕੁ ਮੂੰਹ, ਇੰਨਾ ਕੁ ਮੂੰਹ ਰਹਿ ਗਿਆ ਉਹਦਾ, ਕਿਵੇਂ ਉਹ ਸੀ।
ਚੱਲ ਯਾਰ ਜਸਵੰਤ, ਮਾਂ ਅੱਜ ਮੈਂ ਤੇਰੇ ਕਰਕੇ ਲਿਆਉਣਾ, ਪਰ ਉਹਨੂੰ ਮੈਂ ਦੁਬਾਰਾ ਮੌਕਾ ਨਹੀਂ ਦਿੰਦਾ।
ਹਾਂ ਹਾਂ
ਐਦੋਂ
ਹਾਂ ਬਸ
ਠੀਕ ਆ।
ਬਾਅਦ ਮੈਂ ਤਲਾਕ ਦੇਊਂ ਜੇ ਕੋਈ ਇਹੋ ਜਿਹੀ ਗੱਲ ਕਰਤੀ ਉਹਨੇ।
ਹਾਂ ਇਸ ਚੱਲ ਅਸੀਂ ਤੇਰੇ ਨਾਲ ਆ, ਇੱਕ ਵਾਰ ਸਾਡੇ ਕਹੇ ਤੋਂ ਕੇਰਾਂ ਵਗ ਚੱਲ ਆਪ।
ਬਸ ਆਖਰੀ ਵਾਰੀ ਆ ਯਾਰ ਮੁੜ ਕੇ।
ਤੂੰ ਜਸਵੰਤ ਸਾਡੇ ਨਾਲ ਵਗ ਜੀ, ਆਪਾਂ ਚੱਲਾਂਗੇ, ਸਵੇਰੇ ਚੱਲਾਂਗੇ, ਲਿਆਵਾਂਗੇ।
ਹਾਂ ਕੋਈ ਨਾ, ਮੈਂ ਮੈਂ ਚੱਲੂਗਾ।
ਪਰ ਉਹ ਸੁਧਰਦੀ ਨਹੀਂ ਮਾਂ, ਇਹ ਵੀ ਤੈਨੂੰ ਗੱਲ ਦੱਸ ਦਿੰਦਾ ਮੈਂ।
ਸੁਧਰ ਜੂ, ਆਪੇ ਸੁਧਰ ਜੂ।
ਕੋਈ ਨਾ, ਤੂੰ ਹੁਣ ਥੋੜਾ ਡੰਡਾ ਤੇਜ਼ ਰੱਖੀ। ਹਾਂ, ਆਪੇ ਸੁਧਰ ਜੂ। ਜੋ ਤੂੰ ਘਰੇ ਰਹੇਗਾ, ਹੁਣ ਰਹਿਣ ਤਾਂ ਲੱਗ ਹੀ ਗਿਆ, ਕੰਮ ਵੀ ਛੁੱਟ ਗਿਆ। ਦਾ ਕਾਡਾ ਰੱਖੀ, ਹੁਣ ਤੂੰ ਬੈਠਾ ਤਾਂ ਹੈਗਾ।
ਓਏ ਇਹੀ ਜਿਹੀ ਜਨਾਨੀ ਜਸਵੰਤ ਕੀ ਡੰਡਿਆਂ ਡੁੰਡਿਆਂ ਨੂੰ ਜਾਣਦੀ ਆ।
ਉਹ ਨਹੀਂ, ਤੂੰ ਮੰਨ, ਤੂੰ ਹੁਣ ਚੱਲੇਗਾ ਨਾ?
ਹਾਂ ਚੱਲੂ, ਮੈਂ ਤੁਹਾਡੇ ਕਹਿਣ ਤੇ ਬਾਅਦ ਚੱਲਦਾ, ਮੈਂ ਤੇਰੇ ਕਹਿਣ ਤੇ ਬਾਅਦ ਚੱਲਦਾ।
ਹਾਂ, ਇੱਕ ਵਾਰ ਵਗ ਜਾ, ਜਵਾਕੜੀ ਤਰਸੀ ਹੈ।
ਯਾਰ ਇੱਕ ਮੌਕਾ ਦੇ ਦੇ, ਮੈਨੂੰ ਤਾਂ ਉਹ ਜਵਾਕੜੀ ਤੇ ਤਰਸ ਆਉਂਦਾ, ਮੈਂ ਤਾਂ ਨਹੀਂ, ਮੈਨੂੰ ਕੋਈ ਲੋੜ ਨਹੀਂ ਸੀ ਯਾਰ।
ਤਰਸ ਤਾਂ ਮੈਨੂੰ ਵੀ ਆਉਂਦਾ, ਪਰ ਹੁਣ ਕਰਿਆ ਵੀ ਕੀ ਜਾਵੇ ਯਾਰ, ਜਦੋਂ ਇਹੀ ਜੀ ਆ ਉਹ, ਇਹਦੇ ਸੱਟ ਫੇਟ ਮਾਰੀ ਯਾਰ, ਮੈਂ ਬਾਹਰੇ ਮੂੰਹ ਦਿਖਾਉਣ ਜੋਗਣ ਵਾਲਾ ਕਹਿੰਦਾ ਤੀਵੀਂ ਤੋਂ ਕਟਾਈ ਜਾਂਦਾ ਘਰੇ।
ਉਹ ਤਾਂ ਮੈਂ ਮੰਨਦਾ ਤੇਰੀ, ਹੁਣ ਤੂੰ ਉਹਨੂੰ ਕਹਿ ਦੀ ਕਿ ਜੇ ਮੇਰੀ ਮਾਂ ਨੂੰ ਹੱਥ ਲਾਇਆ ਹੱਥ ਵੱਢ ਦੂੰਗਾ।
ਤੁਸੀਂ ਕਹਿ ਦਿਓ ਜਿਹੜਾ ਕੁਛ ਕਹਿਣਾ, ਮੈਂ ਤਾਂ ਬਸ।
ਹੱਥ ਬੰਨ੍ਹਦੀ ਸੀ ਉਹਦੇ ਵੀ, ਮਾਫੀ ਮੰਗਦੀ ਸੀ, ਇਹੀ ਤੱਤਾ ਚੱਲ ਗਿਆ।
ਕਾਹਨੂੰ ਮੰਗ ਕਾਹਨੂੰ ਮੰਗਦੀ ਸੀ ਉਹ ਮਾਫੀ ਵਾਲੀ, ਕੁੱਟ ਕੇ ਮਾਫੀ ਮੰਗੀ, ਬੜੀ ਮੰਗੀ।
ਲੈ ਮਾਂ, ਚੱਲ ਕੋਈ ਨਾ, ਠੰਡਾ ਰਿਹਾ ਕਰ, ਬਾਹਲਾ ਗਰਮ ਨਾ ਹੋਇਆ ਕਰ।
ਚੱਲ ਕੋਈ ਨਾ, ਮੈਂ ਪਾ ਚੱਲੂ, ਕੋਈ ਨਾ
ਹਾਂ ਹਾਂ ਠੀਕ।
ਹਾਂ, ਤੜਕੇ ਜਸਵੰਤ ਤੂੰ ਸਾਡੇ ਨਾਲ ਚੱਲੀ, ਨੌ ਕੁ ਵਜੇ ਆ ਜੀ, ਤੇ ਅਸੀਂ ਕੰਮ ਧੰਦਾ ਕਰਕੇ ਚੱਲਾਂਗੇ।
ਹਾਂ ਕੋਈ ਨਾ ਮਾਤਾ। ਠੀਕ ਹੈ ਠੀਕ ਹੈ ਮਾਤਾ।
ਕੋਈ ਨਾ, ਬਾਅਦ ਚੱਲਾਂਗੇ।
ਠੀਕ ਹੈ ਠੀਕ।
ਪਰ ਤੁਸੀਂ ਆਪ ਹੀ ਕਰ ਲਿਓ ਨਾ ਜਿਹੜੀ ਗੱਲ ਕਰਨੀ ਆ, ਮੈਂ ਤੁਹਾਡੇ ਨਾਲ ਬਾਅਦ ਚੱਲੂ, ਮੈਥੋਂ ਨਹੀਂ ਉਹਨੂੰ ਉਹਨੂੰ ਮੈਨੂੰ ਪਤੀ ਆ ਉਹਦਾ ਤਾਂ, ਮੈਨੂੰ ਤਾਂ ਤੁਸੀਂ ਲਾ ਲਿਓ ਜਿਹੜਾ ਜ਼ੋਰ ਲਾਉਣਾ।
ਚੱਲ ਕੋਈ ਨਾ, ਬਸ ਤੇਰਾ ਨਾਲ ਹੀ ਹੌਸਲਾ ਬਹੁਤ ਆ।
ਕੋਈ ਕੋਈ ਨਾ ਕੋਈ ਨਾ ਬਾਅਦ 'ਚ।
ਠੀਕ ਚੰਗਾ ਲਖਵੀਰ।
ਚੱਲ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਕੋਈ ਨਾ ਕੋਈ।
ਹਾਂ, ਮੈਂ ਡੰਗਰਾਂ ਨੂੰ ਪਾਣੀ ਪੂਣੀ ਪਿਆ ਦਾਂ ਜਾ ਕੇ, ਕੱਲ੍ਹ ਨੂੰ ਮਿਲਦੇ ਆ। ਚੰਗਾ ਮਾਤਾ।
ਠੀਕ ਆ, ਧੰਨਵਾਦ ਪੁੱਤ ਤੇਰਾ। ਚੱਲ ਹੋਰ ਦੀਵਾਲੀ 'ਚ ਵੀ ਥੋੜੇ ਦਿਨ ਹੀ ਰਹਿੰਦੇ ਹੋਣਗੇ ਹਨਾ।
ਹੋਰ ਬਸ ਆਹੀ ਰਹਿ ਗਏ ਪੰਜ ਸੱਤ ਦਿਨ ਦੀਵਾਲੀ ਚ, ਨਾਲੇ ਆਪਣਾ ਤਾਂ ਸਾਰਾ ਕੋਠੀ ਵੀ ਝਾੜਨ ਵਾਲੀ ਪਈ ਆ, ਇਹ ਤਾਂ ਹੁਣ ਪਿੰਡ ਜਾ ਕੇ ਬਹਿ ਗਈ ਸੀ।
ਚੱਲ ਕੋਈ ਨਾ ਪੁੱਤ, ਕਰ ਲਾਂਗੇ ਸਾਫ ਰਲ ਮਿਲ ਕੇ ਹਨਾ।
ਹੂੰ ਹੁਣ ਜਿੱਤੇ ਜਾ ਕੇ ਉਹਦਾ ਉਹ ਕਰ ਲਾ, ਨਾਲੇ ਤਾਂ ਕੁੜੀ ਦੇ ਕੱਪੜੇ ਕੁੱਪੜੇ ਧੋਣ ਵਾਲੇ ਪਏ ਨੇ। ਉਦੋਂ ਮੰਮੀ ਤੋਂ ਇੰਨਾ ਕਿੰਨਾ ਕੁ ਹੋਇਆ ਵਿਚਾਰੀ ਤੋਂ, ਤੇਥੋਂ ਮਗਰੋਂ ਕੁਝ ਨਹੀਂ ਹੋਇਆ। ਨਾਲੇ ਹਾਂ, ਨਾਲੇ ਪੋਚੇ ਪੂਚਾ ਸਾਰਾ ਕੋਠੀ ਸਮਾਰਨ ਵਾਲੀ ਪਈ ਆ।
ਕੋਈ ਨਾ, ਮੈਂ ਧੋ ਦੂੰਗੀ ਕੱਪੜੇ ਘਰੇ ਜਾ ਕੇ।
ਆਪਦਾ ਆਪ ਹੀ ਧਿਆਨ ਨਾਲ ਕਰ ਲਿਆ ਕਰ ਕੰਮ, ਹੁਣ ਇਹ ਕਿੰਨੇ ਕਰੀ ਜਾਊਗੀ। ਆ ਜਸਵੰਤ, ਚਾਹ ਪੀ ਕੇ ਜਾਈ ਯਾਰ। ਆ ਜਾਓ ਆ ਜਾਓ ਆ ਜਾਓ। ਓਹੋ ਥੱਕ ਗਏ, ਇਹਦਾ ਬਾਟ ਵਾਲੀ ਆ।
ਹੋਰ
ਬਹਿ ਜਸਵੰਤ ਇੱਥੇ ਬਹਿ, ਕੋਈ ਨਾ ਮੰਮੀ ਕੋਲ।
ਹਾਂ ਪੁੱਤ, ਆ ਲੈ ਆ ਲੈ।
ਹੋਰ ਬਾਟ ਵਾਲੀ ਆ। ਦੇਖ ਹੁਣ ਜੀਤੇ, ਗੱਲ ਸੁਣ ਲੈ ਇੱਧਰ ਮੇਰੇ ਧਿਆਨ ਨਾਲ, ਅੱਜ ਤੋਂ ਬਾਅਦ ਕੋਈ ਇਹੋ ਜਿਹੀ ਮੈਨੂੰ ਹਰਕਤ ਨਾ ਕਰੀ ਮੈਨੂੰ ਦੁਬਾਰੇ ਤੈਨੂੰ ਘਰੋਂ ਕੱਢਣਾ ਪੈ ਜੇ। ਇਸ ਵਾਰ ਤਾਂ ਮੈਂ ਮੰਮੀ ਦੇ ਕਹਿਣ ਤੇ ਤੈਨੂੰ ਲਿਆਇਆ, ਗਾਹਾਂ ਨੂੰ ਮੈਂ ਤੈਨੂੰ ਲੈ ਕੇ ਵੀ ਨਹੀਂ ਆਉਣਾ।
ਮੇਰੇ ਤੋਂ ਗਲਤੀ ਹੋ ਗਈ ਸੀ ਨਾ, ਮੈਂ ਮਾਫੀ ਵੀ ਮੰਗੀ ਸੀ, ਤੁਸੀਂ ਨਹੀਂ ਮਾਫ ਕੀਤਾ ਸੀ।
ਮੈਂ ਮਾਫ ਹੀ ਕੀਤਾ ਤਾਈਓ ਤੈਨੂੰ ਲੈਣ ਵਗ ਗਿਆ, ਨਹੀਂ ਮੈਂ ਲੈਣ ਕਿਉਂ ਜਾਂਦਾ? ਅਸੀਂ ਤਾਂ ਤੈਨੂੰ ਮਾਫ ਕਰਦਾ, ਹੁਣ ਤੂੰ ਦੇਖ ਲਈ ਕਿਤੇ ਮੈਨੂੰ ਦੁਬਾਰੇ ਨਾ ਕੋਈ ਇਹੋ ਜਿਹੀ ਹਰਕਤ ਕਰੀ।
ਮੈਂ ਲੋਕਾਂ ਦੀਆਂ ਗੱਲਾਂ 'ਚ ਆ ਗਈ, ਮੈਨੂੰ ਤਾਂ।
ਤੂੰ ਲੋਕਾਂ ਨੂੰ ਛੱਡ, ਤੂੰ ਇਹਦੇ ਕੰਨੀ ਵੀ ਸੋਚ ਲੈ, ਇਹ ਵਿਚਾਰੀ ਬਿਲਕ ਬਿਲਕ ਮਰ ਗਈ ਤੇਰੇ ਬਿਨਾਂ।
ਨਾ ਨਾਲੇ ਤਾਂ ਕੁੜੀ ਨੂੰ ਬਰਿਆਲਾ, ਨਾਲੇ ਆਹ ਦੇਖ ਲੈ ਕਿੰਨਾ ਗੰਦ ਪਾਇਆ ਹੋਇਆ। ਮੰਮੀ ਤੋਂ ਬਚਾਰੇ ਦੁੱਖ ਦੇ ਗੋਡਿਆਂ ਨਾਲ ਕੀ ਹੁੰਦਾ। ਆਹ ਸੰਭਰ ਸੂਟ ਲੈ।
ਕੋਈ ਨਾ, ਕਰ ਲੈਣੀ।
ਆਹ ਦੇਖ ਲੈ, ਜਵਾਕੜੀ ਅੱਧੀ ਰਹਿ ਗਈ।
ਲੈ ਪਾ- ਪਾਣੀ ਮੰਗਾਈ ਲੱਖੇ।
ਕੋਈ ਨਾ, ਲਿਆਉਣੀ ਆ। ਆਇਆ ਚੱਲੇ ਪੁੱਤ।
ਨਾ ਪਾਣੀ ਲਿਆ ਦੇ।
ਤੁਸੀਂ ਆ ਅਨਾਹਤ ਨੂੰ ਫੜਿਓ, ਮੈਂ ਨਾ ਝਾੜੂ ਲਾ ਦਾਂ।
ਆ ਮੰਮੀ ਨੂੰ ਫੜਾ ਦੇ ਯਾਰ, ਮੈਂ ਮਾੜਾ ਜਿਹਾ ਇਹਨੂੰ ਜਸਵੰਤ ਨੂੰ ਖੇਤ ਗੇੜਾ ਮਾਰਿਆ ਮੈਂ ਜਾ ਕੇ, ਨਾਲੇ ਝੋਨਾ ਝੋਨਾ ਦਿਖਾਇਆ ਵਾ।
ਆ ਜਾ ਪੁੱਤ, ਆ ਜਾ। ਚੀਜੀ ਲੈ, ਚੀਜੀ ਲੈ, ਆ ਚੀਜੀ ਲੈ।
ਲਾ ਮੈਨੂੰ ਉੱਠ ਕੇ ਚੁੱਪ ਕਰਾ ਲੈ, ਬਹਿ ਕੇ ਬੈਠਣਾ।
ਕੋਈ ਨਾ ਪੁੱਤ, ਉੱਠ ਕੇ ਉਹ ਆਓ ਆ ਗਏ।
ਤੂੰ ਕੀ ਸੋਚਦੀ ਆ, ਸੱਚੀ ਝਾੜੂ ਲਾਉਂਗੀ? ਆ ਝਾੜੂ ਤੂੰ ਲਾਉਣਾ, ਫੜਾ ਕੁੜੀ ਮੈਨੂੰ। ਨਾ ਤੇਰੇ ਕੋਲੋਂ ਚੁੱਪ ਕਰੇ ਇਹ ਨਾ ਹੋਰ। ਫਟਾਫਟ ਕੰਮ ਕਰ ਦੇ, ਉਹਦੇ ਆਉਣ ਤੋਂ ਪਹਿਲਾਂ ਝਾੜੂ ਪੋਚਾ ਇਕੱਠਾ ਕਰ ਦੇ, ਲਾ ਦੇ।